The unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਹਰ ਰੋਜ਼ ਦੀ ਤਰ੍ਹਾਂ ਸਿਆਸੀ ਚਸ਼ਮਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਦੋਸਤੋ, ਪੰਜਾਬ ਦੀ ਸਿਆਸਤ ਲਗਾਤਾਰ ਗਰਮਾਈ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ। ਜਥੇਦਾਰ ਸਾਹਿਬ ਦੇ ਵੱਲੋਂ ਹੁਕਮ ਹੋਏ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਭੰਗ ਕੀਤਾ ਗਿਆ ਤੇ ਹੁਣ ਉਹਨਾਂ ਦਾ ਪੁਨਰਗਠਨ ਜਿਹੜਾ ਉਹ ਕਰਨ ਦੀਆਂ ਕਵਾਇਤਾਂ ਲਗਾਤਾਰ ਜਾਰੀ ਨੇ। ਅੱਜ ਦੋ ਵੱਡੇ ਸਿਆਸੀ ਲੀਡਰ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ, ਜਿਨ੍ਹਾਂ ਦੇ ਵੱਲੋਂ ਵੱਡੇ ਬਿਆਨ ਆਏ ਨੇ, ਉਹ ਕਿਸ ਪਾਸੇ ਨੂੰ ਸੰਦੇਸ਼ ਦੇ ਰਹੇ ਨੇ, ਕਿਸ ਪਾਸੇ ਨੂੰ ਇਸ਼ਾਰਾ ਕਰ ਰਹੇ ਨੇ, ਉਸ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲੇ ਅਸੀਂ ਤੁਹਾਨੂੰ ਉਹ ਬਿਆਨ ਸੁਣਾ ਦਿੰਨੇ ਆ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ, ਜਿਨ੍ਹਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਨਾਮ ਆਉਂਦਾ ਹੈ ਅਤੇ ਬਲਵਿੰਦਰ ਸਿੰਘ ਭੂੰਦੜ, ਇਹਨਾਂ ਦੋਨਾਂ ਦੇ ਵੱਡੇ ਬਿਆਨਾਂ ਨੇ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਜਿਹੜੀ ਹੈ ਇੱਕ ਵਾਰ ਫਿਰ ਤੋਂ ਗਰਮਾ ਦਿੱਤੀ ਹੈ। ਸਭ ਤੋਂ ਪਹਿਲੇ ਤੁਸੀਂ ਬਿਆਨ ਸੁਣੋ, ਉਸ ਤੋਂ ਬਾਅਦ ਚਰਚਾ ਕਰਦੇ ਹਾਂ।
ਚੰਗੀ ਗੱਲ ਹੈ ਜੀ, ਸਾਰਾ ਇੱਕ ਪਰਿਵਾਰ ਹੈ, ਚੰਗੀ ਗੱਲ ਹੈ।
ਸੁਧਾਰ ਲਹਿਰ ਨੇ ਭੰਗ ਕਰਤੀ ਜੀ ਬਾਡੀ, ਤੁਹਾਡੇ ਵੱਲੋਂ ਕੋਈ ਕਦਮ ਚੁੱਕੇ ਜਾਣਗੇ ਇੱਕ ਏਕੇ ਲਈ?
ਅਸੀਂ ਤਾਂ ਦੇਖੋ ਜੋ ਵੀ ਆਉਂਦਾ ਸਭ ਨੂੰ ਗਲ ਨਾਲ ਲਾਉਂਦੇ ਹਾਂ, ਕੋਈ ਐਸੀ ਗੱਲ ਹੀ ਨਹੀਂ। ਸਾਡੇ ਵੱਲੋਂ ਤਾਂ ਆਏ ਮਲੂਕਾ ਸਾਹਿਬ ਆਏ, ਬਹਿ ਕੇ ਪਰਿਵਾਰ ਸੇਵਾ ਕਰਦੇ ਨੇ, ਆਓ ਸਾਰੇ ਸੇਵਾ ਕਰਨ।
ਭੂੰਦੜ ਸਾਹਿਬ, ਜਿਸ ਦਿਨ ਹਮਲਾ ਹੁੰਦਾ ਹੈ
ਇੱਕ ਮੰਚ ਤੇ ਇਕੱਠੇ ਹੋਣ ਦੀ ਗੱਲ ਚੱਲ ਰਹੀ ਹੈ ਜੀ, ਕੋਈ ਪਹਿਲ ਕਦਮੀ ਕੀਤੀ ਜਾਊਗੀ ਜਿਸ ਤਰ੍ਹਾਂ
ਅੱਜ ਮਲੂਕਾ ਸਾਹਿਬ ਨੇ ਵੀ ਕਿਹਾ ਵੀ
ਪਹਿਲ ਕਦਮੀ ਸਾਰੇ ਰਲ ਕੇ ਸੇਵਾ ਕਰਨ। ਆਟੋ ਫੜੋ, ਮਲੂਕਾ ਸਾਹਿਬ ਆ ਕੇ ਸੇਵਾ ਕਰਨ ਲੱਗ ਗਏ, ਕਿਸੇ ਨੇ ਆਖਿਆ ਕਿਉਂ ਆਇਆ? ਸਾਰਾ ਪਰਿਵਾਰ ਹੈ, ਖੁਸ਼ੀ ਹੈ।
ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ ਜੀ ਇਕੱਠੇ ਹੋਣ ਦੇ ਲਈ।
ਮੈਂ ਕਹਿੰਦਾ ਜੀ ਇਸ ਤਾਂ ਸਾਰਾ ਆਪ ਉਹ ਸੇਵਾ ਦੇਸ਼ ਦੀ ਕਰ ਰਹੇ ਨਾ।
ਢਾਂਚਾ ਜਿਹੜਾ ਉਹ ਚੰਗਾ ਹੋ ਗਿਆ, ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ, ਬਹੁਤ ਵਧੀਆ ਕੰਮ ਹੋਇਆ, ਚੰਗੀ ਗੱਲ।
ਤੁਸੀਂ ਵੀ ਪੇਸ਼ ਹੋਣਾ ਸੀ ਜੀ ਅਕਾਲ ਤਖਤ ਸਾਹਿਬ ਤੇ?
ਮੈਂ ਉੱਥੇ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ, ਜਦੋਂ ਨਵਾਂ ਹੁਕਮ ਆਇਆ ਮੈਂ ਉੱਥੇ ਜਾਊਂਗਾ।
ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋਗੇ?
ਨਹੀਂ, ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ ਹੈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ।
ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਣਗੇ?
ਹੋਣਾ ਚਾਹੇ, ਦੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ, ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ। Punjab 'ਚ 27 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ। 8 ਸਾਲ ਹੋ ਗਏ, 5 ਕਾਂਗਰਸ ਦੇ, 3 ਇਹਨਾਂ ਦੇ। ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ Punjab ਦੇ ਵਿੱਚ, ਸਾਰਾ ਇੱਕ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗੇ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗੇ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਲਾਉਣਾ।
ਸੋ ਤੁਸੀਂ ਬਿਆਨ ਸੁਣੇ ਨੇ ਜਿਸ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਹੋਰੀ ਕਹਿ ਰਹੇ ਨੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤਾਂ ਬੀਜੇਪੀ ਨੂੰ ਵੀ ਨਾਲ ਲੈ ਕੇ ਤੁਰਨਾ ਪਵੇਗਾ। ਇੱਕ ਵੱਡਾ ਬਿਆਨ ਹੈ। ਉੱਥੇ ਜੇਕਰ ਗੱਲ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਕਰ ਲਈਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਜੀ ਆਇਆਂ ਹੈ, ਹਰ ਇੱਕ ਦਾ ਅਸੀਂ ਸਵਾਗਤ ਕਰਦੇ ਹਾਂ। ਹੁਣ ਉਹ ਕਿਹਨਾਂ ਦਾ ਸਵਾਗਤ ਕਰਨਾ ਚਾਹੁੰਦੇ ਨੇ, ਇੱਕ ਪਾਸੇ ਸੁਧਾਰ ਲਹਿਰ ਵੀ ਹੈ, ਉਹ ਵੀ ਸ਼ਾਮਲ ਹੁੰਦੀ ਹੈ ਜਾਂ ਨਹੀਂ, ਇਹ ਵੀ ਚਰਚਾ ਦਾ ਵਿਸ਼ੇ ਹੈ ਅਤੇ ਉਧਰ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਬਿਆਨ ਹੈ, ਉਸ ਉੱਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਸਾਡੇ ਸਹਿਯੋਗੀ ਰਮਨਦੀਪ ਮੇਰੇ ਨਾਲ ਮੌਜੂਦ ਨੇ, ਆ ਉਹਨਾਂ ਦੇ ਨਾਲ ਵਿਚਾਰ ਚਰਚਾ ਕਰਦੇ ਹਾਂ ਅਤੇ ਕਿਤੇ ਨਾ ਕਿਤੇ ਇਸ ਵਿਸ਼ੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਰਮਨ ਜੀ, ਜੇ ਗੱਲ ਕਰੀਏ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਬਿਆਨ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਕਿਤੇ ਨਾ ਕਿਤੇ ਉਹਨਾਂ ਦਾ ਬਿਆਨ ਜਿਹੜਾ ਸਿਆਸਤ ਜਿਹੜੀ ਗਰਮਾਉਂਦਾ ਨਜ਼ਰ ਆ ਰਿਹਾ, ਖਾਸ ਤੌਰ ਤੇ ਜੇ ਗੱਲ ਕਰ ਲਈ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ।
ਬਿਲਕੁਲ ਪਰਵਿੰਦਰ ਜੀ, ਜਿਹੜਾ ਅੱਜ ਸਟੇਟਮੈਂਟ ਆਈਆਂ ਹੈਗੀਆਂ ਉਹ ਕਿਹੜੇ ਮੌਕੇ ਆਈਆਂ ਨੇ? ਹਰ ਇੱਕ ਜਦੋਂ ਕੋਈ ਲੀਡਰ ਸਟੇਟਮੈਂਟ ਦਿੰਦਾ ਹੈ ਨਾ, ਉਹਦੀ ਟਾਈਮਿੰਗ ਜਿਹੜੀ ਹੁੰਦੀ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਸਿਆਸੀ ਸਫ਼ਿਆਂ ਦੇ ਵਿੱਚ। ਅੱਜ ਬਲਵਿੰਦਰ ਸਿੰਘ ਭੂੰਦੜ ਹੋਰੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਅੱਜ ਜਦੋਂ ਕੱਲ ਸੁਧਾਰ ਲਹਿਰ ਨੂੰ ਸਮੇਟ ਦਿੱਤਾ ਗਿਆ ਹੈ, ਕਹਿ ਦਿੱਤਾ ਗਿਆ ਅਸੀਂ ਭੰਗ ਕਰਦੇ ਹਾਂ, ਇਹਦਾ ਬਕਾਇਦਾ ਤੌਰ ਤੇ ਐਲਾਨ ਹੋ ਚੁੱਕਿਆ ਹੈ, ਤਾਂ ਉਸ ਵਕਤ ਜਦੋਂ ਪੱਤਰਕਾਰ ਸਵਾਲ ਕਰ ਰਹੇ ਸੀ ਤਾਂ ਉਹਨਾਂ ਨੇ ਪੁੱਛਿਆ ਕਿ ਬਾਕੀਆਂ ਨੂੰ ਰਲਾਉਣ ਦੇ ਲਈ ਅਕਾਲੀ ਦਲ ਕਿੱਥੇ ਖੜਾ ਜੀ? ਉਹ ਉਹਨਾਂ ਦਾ ਬਿਆਨ ਸੀ ਕਿ ਪਰਿਵਾਰ ਦੇ ਵਿੱਚ ਸਭ ਦਾ ਸਵਾਗਤ ਹੈ। ਨਾਲ ਹੀ ਉਹਨਾਂ ਨੇ ਇਹ ਸ਼ਬਦ ਵਰਤਿਆ ਕਿ ਮਲੂਕਾ ਸਾਹਿਬ ਵੀ ਆ ਕੇ ਨਾਲ ਸੇਵਾ ਕਰਦੇ ਰਹੇ, ਕਿਸੇ ਨੇ ਕੀ ਰੋਕ ਦਿੱਤਾ? ਮਤਲਬ ਕਿ ਬਿਆਨ ਜਿਹੜਾ ਹੈਗਾ ਇਹ ਇਸ਼ਾਰਾ ਕਰ ਰਿਹਾ ਕਿ ਸੌਫਟ ਕਾਰਨਰ ਜਿਹੜਾ ਹੈਗਾ ਅਕਾਲੀ ਦਲ ਹੋ ਰਿਹਾ, ਪਰ ਕਿਹੜੇ ਲੀਡਰਾਂ ਲਈ ਹੋ ਰਿਹਾ ਸਪੈਸੀਫਿਕ ਜ਼ਿਕਰ ਕਰਕੇ ਕਿ ਤਮਾਮ ਲੀਡਰਸ਼ਿਪ ਉਹ ਜਿਹੜੀ ਸੁਧਾਰ ਲਹਿਰ 1 ਜੁਲਾਈ ਨੂੰ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਜਿਹੜੀ ਹੈਗੀ ਆ ਅਰਜੋਦੜੀ ਕੀਤੀ ਸੀ, ਇੱਕ ਸ਼ਿਕਾਇਤਨਾਮਾ ਜਿਹਨੂੰ ਸ਼ਬਦ ਵਰਤਿਆ ਗਿਆ ਸੀ, ਹਾਲਾਂਕਿ ਉਹਨਾਂ ਨੇ ਕਿਹਾ ਸੀ ਅਸੀਂ ਵੀ ਦੋਸ਼ੀ ਹਾਂ, ਕਿ ਉਹ ਸਾਰੀ ਲੀਡਰਸ਼ਿਪ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੇ ਕਿ ਪ੍ਰਵਾਨਿਤ ਕਰੇਗੀ? ਇਹ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ, ਕਿਉਂਕਿ ਹਾਲੇ ਕਿਸੇ ਵੀ ਹੋਰ ਲੀਡਰ ਵੱਲੋਂ ਇਹਦੀ ਪਹਿਲ ਕਦਮੀ ਨਹੀਂ ਕੀਤੀ ਗਈ। ਔਰ ਦੂਜੀ ਧਿਰ ਕਹਿ ਰਹੀ ਹੈ ਕਿ ਅਸੀਂ ਸਮੇਟਤਾ ਜੀ ਆਪਣਾ ਚੁੱਲ੍ਹਾ, ਹੁਣ ਅਸੀਂ ਇਕੱਠੇ ਹੋਣਾ ਚਾਹੁੰਦੇ ਹਾਂ ਹਾਂ, ਵਾਇਆ ਜਥੇਦਾਰ ਸਾਹਿਬ ਜਿਹੜਾ ਹੈਗਾ, ਇਹ ਜਿਹੜਾ ਉਹਨਾਂ ਨੇ ਵੀ ਕਿਹਾ ਸੀ ਕਿ ਬਾਗੀ ਤੇ ਦਾਗੀ ਇਕੱਠੇ ਹੋਣ, ਬਿਆਨਬਾਜ਼ੀ ਬੰਦ ਕਰੋ, ਪਰ ਬਿਆਨਬਾਜ਼ੀ ਹਾਲੇ ਤੱਕ ਬੰਦ ਨਹੀਂ ਹੋਈ।
ਸੁਧਾਰ ਲਹਿਰ ਵਾਲੇ।
ਹਾਲੇ ਇੱਕ ਦੁੱਕਾ ਜਿਹੜਾ ਹੈਗਾ, ਇੱਕ ਦੂਜੇ ਆਗੂ ਜਿਹੜਾ ਹੈਗਾ ਬੋਲਦੇ ਸਾਨੂੰ ਪਿਛਲੇ ਹਫ਼ਤੇ ਤੋਂ ਨਜ਼ਰ ਆ ਰਹੇ ਨੇ। ਹੁਣ ਵਾਇਆ ਜਥੇਦਾਰ ਸਾਹਿਬ ਇਹ ਅਕਾਲੀ ਦਲ ਇਕੱਠਾ ਹੋਵੇਗਾ। ਜਦੋਂ ਇਹ ਅਕਾਲੀ ਦਲ ਇਕੱਠਾ ਹੋਵੇਗਾ ਕਿ ਇਹਨਾਂ ਦਾ ਜਿਹੜੀ ਐਕਸੈਪਟੈਂਸ ਜਿਹੜੀ ਹੁੰਦੀ ਹੈਗੀ ਕਿਸੇ ਵੀ, ਜਦੋਂ ਤੁਸੀਂ ਜਾਂਦੇ ਹੋ ਉਹ ਉਸ ਨੂੰ ਦੁਬਾਰਾ ਭਰੋਸੇਯੋਗਤਾ ਜਾਂ ਉਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਕਾਲੀ ਦਲ ਦਾ ਕੋਰ ਗਰੁੱਪ ਜਿਹੜਾ ਹੈਗਾ ਉਹਨਾਂ ਤੇ ਵਿਸ਼ਵਾਸ ਕਰੇਗਾ? ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਐਂਟਰੀ ਕਿਵੇਂ ਹੋਵੇਗੀ? ਐਂਟਰੀ ਸ਼ਰਤਾਂ ਆਧਾਰਿਤ ਹੋਵੇਗੀ, ਬਿਨਾਂ ਸ਼ਰਤਾਂ ਤੋਂ ਹੋਵੇਗੀ? ਜੇ ਐਂਟਰੀ ਹੁੰਦੀ ਨੇ ਕਿ ਅਕਾਲੀ ਦਲ ਦੇ ਜਿਹੜੇ ਅਹੁਦਿਆਂ ਤੇ ਉਹ ਤੈਨਾਤ ਸੀ ਉਹਨਾਂ ਨੂੰ ਉਹ ਅਹੁਦੇ ਮਿਲਣਗੇ, ਉਨੀ ਪੋਜੀਸ਼ਨ ਦੇ ਵਿੱਚ ਉਹਨਾਂ ਦੀ ਬਹਾਲੀ ਹੋਵੇਗੀ? ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ ਪ੍ਰਵਿੰਦਰ ਜੀ। ਔਰ ਜਿਹੜਾ ਦੂਸਰਾ ਬਿਆਨ ਸੀ, ਸਿਕੰਦਰ ਸਿੰਘ ਮਲੂਕਾ ਦਾ, ਉਹਨੂੰ ਅਸੀਂ ਜੇ ਡੀਕੋਡ ਕਰੀਏ ਪੂਰੇ ਨੂੰ, ਤਾਂ ਉਹ ਅੱਜ ਵੀ ਪੈਰਵਾਈ ਕਰਦੇ ਨਜ਼ਰ ਆਏ ਅਕਾਲੀ ਦਲ ਪਲੱਸ ਬੀਜੇਪੀ। ਅੱਜ ਉਹਨਾਂ ਦੀ ਸਟੇਟਮੈਂਟ ਮੈਂ ਥੋੜੀ ਜੀ ਦੱਸ ਦਿਆਂ। ਉਹਨਾਂ ਨੇ ਕਿਹਾ ਸੀ ਕਿ ਜੇ ਅਸੀਂ 2027 ਦੀ ਲੜਾਈ ਲੜਨੀ ਹੈ ਤਾਂ ਸਾਨੂੰ ਆਪਣੇ ਸਾਰਿਆਂ ਨੂੰ ਇਕੱਠਾ ਹੋਣਾ ਪਵੇਗਾ ਔਰ ਬੀਜੇਪੀ ਨੂੰ ਨਾਲ ਲੈ ਕੇ ਚੱਲਣਾ ਹੋਵੇਗਾ। ਉਹਨਾਂ ਨੇ ਸਿੱਧੇ ਤੌਰ ਤੇ ਪੈਰਵਾਈ ਕੀਤੀ ਆ, ਵਕਾਲਤ ਕੀਤੀ ਹੈ ਬੀਜੇਪੀ ਨਾਲ ਅਲਾਈਅੰਸ ਦੀ, ਔਰ ਬੀਜੇਪੀ ਨਾਲ ਅਲਾਈਅੰਸ ਦੀ ਉਸ ਵਕਤ ਪੈਰਵਾਈ ਕੀਤੀ ਗਈ ਜਦੋਂ ਤਮਾਮ ਲੀਡਰਸ਼ਿਪ ਅਕਾਲੀ ਦਲ ਦੀ ਇਹ ਕਹਿ ਰਹੀ ਹੈ ਕਿ ਕੇਂਦਰ ਬੀਜੇਪੀ ਸਾਜ਼ਿਸ਼ ਕਰ ਰਹੀ ਹੈ ਅਕਾਲੀ ਦਲ ਨੂੰ ਤੋੜਨ ਦੀ, ਔਰ ਆਰਐਸਐਸ ਤੇ ਬਹੁਤ ਵੱਡਾ ਹਮਲਾ ਜਿਹੜੇ ਬੋਲ ਰਹੇ ਨੇ। ਤੁਹਾਨੂੰ ਯਾਦ ਹੋਵੇਗਾ ਲੋਕ ਸਭਾ ਚੋਣਾਂ ਦੇ ਵਿੱਚ ਕਿੱਡੇ ਵੱਡੇ ਹਮਲੇ ਜਿਹੜੇ ਹੈਗੇ ਨੇ ਹੋਏ ਨੇ, ਔਰ ਇਹਨਾਂ ਹਮਲਿਆਂ ਤੋਂ ਬਾਅਦ ਜਦੋਂ ਬੀਜੇਪੀ ਤੇ ਇੰਨੇ ਵੱਡੇ ਤਾਬੜਤੋੜ ਹਮਲੇ ਅਕਾਲੀ ਦਲ ਹੁਣ ਤੱਕ ਕਰਦਾ ਰਿਹਾ, ਤੇ ਉਹਦੇ ਵਿੱਚ ਵੇਖਣਾ ਹੋਵੇਗਾ ਕਿ ਅਕਾਲੀ ਦਲ ਨੂੰ ਇਹ ਬਿਆਨ ਫਿੱਟ ਆਵੇਗਾ। ਜਿਸ ਆਰਐਸਐਸ ਬੀਜੇਪੀ ਤੇ ਹਮਲਾ ਕਰਕੇ ਅਕਾਲੀ ਦਲ ਹੁਣ ਤੱਕ ਕਹਿ ਰਿਹਾ ਕਿ ਅਕਾਲੀ ਦਲ ਨੂੰ ਤੋੜਨ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਲੀਡਰਸ਼ਿਪ ਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਬਦਨਾਮ ਕੀਤਾ ਜਾ ਰਿਹਾ, ਔਰ ਅਕਾਲੀ ਦਲ ਨੇ ਜਿਸ ਤਰੀਕੇ ਦੀ ਭੂਮਿਕਾ ਪੰਜਾਬ ਦੇ ਵਿੱਚ ਬੀਜੇਪੀ ਦੇ ਪ੍ਰਤੀ ਪੈਦਾ ਕੀਤੀ ਹੈਗੀ ਆ, ਔਰ ਸਟੇਟ ਲਗਾਤਾਰ ਰਹੀਆਂ ਨੇ ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਤੱਕ ਜਿਹੜੀਆਂ ਸਟੇਟਮੈਂਟ ਬੀਜੇਪੀ ਦੇ ਆਲੇ ਦੁਆਲੇ ਘੁੰਮਦੀਆਂ ਰਹੀਆਂ ਨੇ, ਕਿ ਇਹਨਾਂ ਹਾਲਾਤਾਂ ਦੇ ਵਿੱਚ ਬੀਜੇਪੀ ਵੀ ਅੱਗੇ ਹੱਥ ਵਧਾਵੇਗੀ ਕਿ ਬਿਨਾਂ ਸ਼ਰਤਾਂ ਤੋਂ ਵਧਾ ਲਏਗੀ? ਕਿਉਂਕਿ ਹੁਣ 9 ਮਾਸ ਵਾਲਾ ਰਿਸ਼ਤਾ ਜਿਹੜਾ ਹੈਗਾ ਜਿਵੇਂ ਤਿੜਕਿਆ ਹੈਗਾ, ਉਹ ਸਿੱਧੇ ਤੌਰ ਤੇ ਲੱਗਣ ਵਾਲਾ ਨਹੀਂ, ਉਹ ਸ਼ਰਤਾਂ ਦੇ ਆਧਾਰ ਤੇ ਹੋਵੇਗਾ। ਕਿਹੜੀਆਂ ਸ਼ਰਤਾਂ ਹੋਣੀਆਂ 2027 ਦੇ ਲਈ? ਕੀ ਇਹ ਟਿਕਟਾਂ ਦੀ ਵੰਡ ਵਾਲਾ ਹੋਵੇਗਾ ਮਸੌਦਾ ਤਿਆਰ ਹੋਵੇਗਾ, ਜਾਂ ਸ਼ਹਿਰੀ ਜਾਂ ਰੂਰਲ ਅਰਬਨ ਦਾ ਕਨਸੈਪਟ ਤਿਆਰ ਹੋਵੇਗਾ? ਕਿਹੜੇ ਕਨਸੈਪਟ ਨਾਲ ਜਿਹੜਾ ਹੈਗਾ ਉਹ ਅੱਗੇ ਵਧੇਗਾ? ਬੀਜੇਪੀ ਦੀ ਵਾਲੀ ਜਿਹੜੀ ਸਟੇਟਮੈਂਟ ਮਲੂਕਾ ਸਾਹਿਬ ਨੂੰ ਦਿੱਤੀ ਗਈ ਆ, ਅਕਾਲੀ ਦਲ ਨੂੰ ਕਿੰਨੀ ਕੁ ਫਿੱਟ ਬੈਠੇਗੀ, ਅਕਾਲੀ ਦਲ ਨੂੰ ਕਿੰਨੀ ਕੁ ਰਾਸ ਆਊਗੀ? ਤੁਹਾਨੂੰ ਯਾਦ ਹੋਵੇਗਾ ਜਦੋਂ ਸੁਧਾਰ ਲਹਿਰ ਟੁੱਟੀ, ਸੁਧਾਰ ਲਹਿਰ ਬਣਿਆ ਸੀ, ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੇ ਹਮਲਾ ਕਿਹਾ ਕਿ ਇਹ ਆਰਐਸਐਸ ਔਰ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ, ਇਹਨਾਂ ਨੂੰ ਜਿਹੜਾ ਡਿਕਟੇਟ ਜਿਹੜਾ ਹੈਗਾ ਕੀਤਾ ਜਾ ਰਿਹਾ, ਜਿਹੜਾ ਇਹਨਾਂ ਨੂੰ ਚਲਾਇਆ ਜਾ ਰਿਹਾ ਉਹ ਵਾਇਆ ਆਰਐਸਐਸ ਵਾਇਆ ਬੀਜੇਪੀ ਚਲਾਇਆ ਜਾ ਰਿਹਾ। ਇਹ ਸਟੇਟਮੈਂਟਾਂ ਰਹੀਆਂ ਸੀ, ਹੁਣ ਤੱਕ ਸਟੇਟਮੈਂਟਾਂ ਬੀਜੇਪੀ ਦੀਆਂ ਰਹੀਆਂ ਸੀ।
ਬਿਲਕੁਲ
ਔਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਸੀ, ਉਸ ਵੇਲੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਉਹਦੇ ਵਿੱਚ ਬਹੁਤ ਵੱਡੇ ਹਮਲੇ ਬੀਜੇਪੀ ਔਰ ਆਰਐਸਐਸ ਦੇ ਸੀ। ਬੀਜੇਪੀ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕਿ ਜਿਹੜਾ ਇਹ ਅਕਾਲੀ ਦਲ ਦੀ ਟੁੱਟ ਭੱਜ ਹੋਈ ਆ ਉਹਦੇ ਲਈ ਪੂਰਨ ਰੂਪ ਦੇ ਵਿੱਚ ਜ਼ਿੰਮੇਵਾਰ ਬੀਜੇਪੀ ਦੀ ਕੇਂਦਰ ਸਰਕਾਰ ਹੈਗੀ ਹੈ, ਜਾਂ ਕੇਂਦਰ ਦੇ ਇਸ਼ਾਰੇ ਦੇ ਵਿੱਚ ਬੈਠੇ ਲੀਡਰ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਕਰਾਇਆ, ਔਰ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੋ ਰਹੀ ਹੈ, ਔਰ ਇੱਥੋਂ ਦੇ ਕਰਕੇ ਕਿ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਆ। ਮੈਨੂੰ ਨਹੀਂ ਲੱਗਦਾ ਕਿ ਐਡੀ ਛੇਤੀ ਜਿਹੜੀ ਮਲੂਕਾ ਸਾਹਿਬ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ 27 ਦੇ ਵਿੱਚ ਸਾਨੂੰ ਬੀਜੇਪੀ ਨਾਲ ਰਲਾਉਣੀ ਪਵੇਗੀ। ਜੇਕਰ ਮੰਨ ਵੀ ਲਈਏ ਕਿ ਅਕਾਲੀ ਦਲ ਥੋੜਾ ਸੌਫਟ ਬੀਜੇਪੀ ਦੇ ਪ੍ਰਤੀ ਹੋ ਜਾਂਦਾ ਹੈ, ਅਸੀਂ ਮਲੂਕਾ ਸਾਹਿਬ ਦੇ ਬਿਆਨ ਨੂੰ ਐਵੇਂ ਨਾ ਸਮਝੀਏ, ਉਹ ਬਹੁਤ ਇਹ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਬਾਦਲ ਸਾਹਿਬ ਦੇ ਨਾਲ ਕੰਮ ਕੀਤਾ ਔਰ ਬਿਲਕੁਲ ਉਹਨਾਂ ਦੀ ਸਟੇਟਮੈਂਟ ਦੇ ਬਹੁਤ ਵੱਡੇ ਮਾਇਨੇ ਨੇ।
ਬਿਆਨ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਜੇਕਰ ਬੀਜੇਪੀ ਨਾਲ ਲੈਣ ਦੀ ਅੱਜ ਤੋਂ ਚਰਚਾ ਸ਼ੁਰੂ ਵੀ ਹੁੰਦੀ ਆ, ਕਿਹੜੇ ਮਾਹੌਲ ਦੇ ਵਿੱਚ ਹੋਵੇਗੀ? ਮਾਹੌਲ ਵੀ ਤਾਂ ਤੁਹਾਨੂੰ ਉਸ ਤਰੀਕੇ ਦਾ ਸਿਰਜਣਾ ਪਵੇਗਾ ਨਾ।
ਬਿਲਕੁਲ ਵੱਡੀ ਗੱਲ।
ਇਹ ਤਾਂ ਨਹੀਂ ਕਿ ਅੱਜ ਬੀਜੇਪੀ ਜਿਹੜੀਆਂ ਪੁਰਾਣੀਆਂ ਤੁਹਾਡੀਆਂ ਸਟੇਟਮੈਂਟਾਂ ਪਈਆਂ ਨੇ, ਔਰ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਲੋਕੀ ਨਾਲ ਦੀ ਨਾਲ ਤੁਸੀਂ ਇੱਕ ਪ੍ਰਤੀ ਸਟੇਟਮੈਂਟ ਦਿੰਦੇ ਹੋ, ਲੋਕੀ ਤੁਹਾਡੀ ਕੈਚ ਕਰਕੇ ਰੱਖ ਲੈਂਦੇ ਆ। ਜਿਵੇਂ ਤੁਹਾਡਾ ਕੋਈ ਰੁੱਸ ਰਸਾਵਾਂ ਹੁੰਦਾ ਜਾਂ ਤੁਸੀਂ ਇਕੱਠੇ ਹੁੰਦੇ ਤਾਂ ਲੋਕੀ ਤੁਹਾਡੀਆਂ ਉਹ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ। ਜਿਸ ਤਰੀਕੇ ਦੇ ਨਾਲ ਬੀਜੇਪੀ ਤੇ ਕਿਸਾਨੀ ਅੰਦੋਲਨ ਵੇਲੇ ਆਪਣਾ ਅਲਾਇੰਸ ਤੋੜਨ ਤੋਂ ਬਾਅਦ ਹਮਲੇ ਕੀਤੇ ਗਏ, ਜਿਸ ਵੇਲੇ ਮੰਤਰੀ ਮੰਡਲ ਦੀ ਵਿੱਚੋਂ ਆਪਣੇ ਬਾਹਰ ਕਰਨ ਤੋਂ ਬਾਅਦ ਹਮਲੇ ਕੀਤੇ ਗਏ, 2022 ਦੇ ਇਲੈਕਸ਼ਨਾਂ ਵਿੱਚ ਹਮਲੇ ਕੀਤੇ ਗਏ, 2024 ਦੇ ਇਲੈਕਸ਼ਨਾਂ ਦੇ ਦੌਰਾਨ ਹਮਲੇ ਕੀਤੇ ਗਏ ਤੇ ਮੌਜੂਦਾ ਰੂਪ ਦੇ ਵਿੱਚ ਵੀ ਜਿਹੜਾ ਹੈਗਾ ਸਮੇਂ ਦੇ ਵਿੱਚ ਵੀ ਹਮਲੇ ਕੀਤੇ ਜਾ ਰਹੇ ਨੇ। ਸੌਖਾ ਨਹੀਂ ਹੈਗਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬੀਜੇਪੀ ਦੇ ਪ੍ਰਤੀ ਉਨਾ ਸੌਫਟ ਹੋਣਾ ਜਿੰਨਾ ਮਲੂਕਾ ਸਾਹਿਬ ਨੂੰ ਨਜ਼ਰ ਆ ਰਿਹਾ। ਮਲੂਕਾ ਸਾਹਿਬ ਦਾ ਪਰਿਵਾਰ ਬੀਜੇਪੀ ਦੇ ਵਿੱਚ ਸ਼ਾਮਲ ਹੈ। ਪਿਛਲੇ ਦਿਨੀ ਉਹ ਫਤਿਹਗੜ੍ਹ ਸਾਹਿਬ ਵਿੱਚ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨਾਲ ਸੇਵਾ ਕਰਦੇ ਨਜ਼ਰ ਆਏ।
ਸੇਵਾ ਕਰਦੇ ਵੀ ਨਜ਼ਰ ਆਏ।
ਬੰਦ ਕਮਰਾ ਮੀਟਿੰਗ ਦੀ ਚਰਚਾ ਬਹੁਤ ਆ। ਔਰ ਅਹਿਮ ਗੱਲ ਜਿਹੜੀ ਪਰਮਿੰਦਰ ਅਸੀਂ ਦੱਸ ਰਹੇ ਹਾਂ ਅੱਜ, ਸ਼ਾਇਦ ਕੱਲ ਤੱਕ ਕਿਸੇ ਨੂੰ ਨਹੀਂ ਪਤਾ ਸੀ, ਅੱਜ ਦੇ ਸ਼ੋਅ ਤੋਂ ਬਾਅਦ ਪਤਾ ਲੱਗੇਗੀ। ਔਰ ਸਾਡੇ ਕੋਲ ਪੁਖਤਾ ਜਾਣਕਾਰੀ ਹੁੰਦੀ ਆ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਕਿਉਂਕਿ ਸਾਡੇ ਸੋਰਸ ਦੋਨੇ ਪਾਸੇ ਬੜੇ ਸੋਰਸ ਜਿਹੜੇ ਹੈਗੇ ਨੇ ਪੁਖਤਾ ਸੋਰਸ ਨੇ।
ਹੂੰ ਹੂੰ
ਜਿਹੜੀ ਕੱਲ ਸੁਧਾਰ ਲਹਿਰ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸਿਕੰਦਰ ਸਿੰਘ ਮਲੂਕਾ ਨੂੰ ਸੱਦਾ ਨਹੀਂ ਦਿੱਤਾ ਗਿਆ ਸੀ।
ਹੂੰ
ਜਦੋਂ 25 ਜੂਨ ਨੂੰ ਜਲੰਧਰ ਦੇ ਵਿੱਚ ਮੀਟਿੰਗ ਹੋਈ ਸੀ, ਅਕਾਲੀ ਦਲ ਸੁਧਾਰ ਲਹਿਰ ਨੇ 1 ਜੁਲਾਈ ਨੂੰ ਪੇਸ਼ ਹੋਣ ਦੀ ਗੱਲ ਕੀਤੀ ਸੀ, ਉਦੋਂ ਸਿਕੰਦਰ ਸਿੰਘ ਮਲੂਕਾ ਪੂਰੇ ਫਰੇਮ ਦੇ ਵਿੱਚ ਨਜ਼ਰ ਆਉਂਦੇ ਨੇ, ਸਾਰੀਆਂ ਘਟਨਾਕ੍ਰਮ ਦੇ ਵਿੱਚ ਨਜ਼ਰ ਆਉਂਦੇ ਨੇ।
ਬਿਲਕੁਲ।
ਪਰ ਪਿੱਛੇ ਜੇ ਮਲੂਕਾ ਸਾਹਿਬ ਸਾਇਲੈਂਟ ਹੋ ਗਏ ਸੀਗੇ। ਤੁਹਾਨੂੰ ਯਾਦ ਹੋਊਗਾ ਮਲੂਕਾ ਸਾਹਿਬ ਜ਼ਿਆਦਾ ਸੁਧਾਰ ਲਹਿਰ ਦੀਆਂ ਮੀਟਿੰਗਾਂ ਦੇ ਵਿੱਚ ਨਹੀਂ ਜਾਂਦੇ ਸੀ ਔਰ ਬਹੁਤ ਵੱਡੇ ਸਮਾਗਮ ਸੁਧਾਰ ਲਹਿਰ ਨੇ ਬਰਸੀਆਂ ਮਨਾਈਆਂ, ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਹੀਂ ਸੀ।
ਹੂੰ ਬਿਲਕੁਲ।
ਹਾਲਾਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਉਹ ਹਮੇਸ਼ਾ ਨਜ਼ਰ ਆਉਂਦੇ ਸੀ, ਬਹੁਤ ਸਾਰੀਆਂ ਕਿਆਸ ਰਾਈਆਂ ਸੀ।
ਹੂੰ
ਪਰ ਕੱਲ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਸੱਦਾ ਨਾ ਦਿੱਤੇ ਜਾਣਾ, ਦੂਜਾ ਉਹਨਾਂ ਦਾ ਸੁਖਬੀਰ ਸਿੰਘ ਬਾਦਲ ਦੇ ਨਾਲ ਕਮਰਾ ਬੰਦ ਮੀਟਿੰਗ, ਸੁਖਬੀਰ ਸਿੰਘ ਬਾਦਲ ਦੇ ਨਾਲ ਸੇਵਾ ਦੇ ਰੂਪ ਦੇ ਵਿੱਚ ਇੱਕ ਫਰੇਮ ਦੇ ਵਿੱਚ ਨਜ਼ਰ ਆਉਣਾ, ਇਹ ਆਪਣੇ ਆਪ ਦੇ ਵਿੱਚ ਵੱਡੇ ਇਸ਼ਾਰੇ ਨੇ। ਕੀ ਸੁਧਾਰ ਲਹਿਰ ਵੀ ਉਹਨਾਂ ਤੋਂ ਪਿੱਛੇ ਹਟ ਗਈ ਹੈ? ਸੁਧਾਰ ਲਹਿਰ ਮੰਨ ਚੁੱਕੀ ਹੈ ਕਿ ਅਕਾਲੀ ਦਲ ਦੇ ਦੂਜੇ ਖੇਮੇ ਦੇ ਵਿੱਚ ਜਿਹੜੇ ਹੈਗੇ ਨੇ ਇਹਨਾਂ ਦਾ ਜ਼ਿਆਦਾ ਇੰਟਰਸਟ ਹੈਗਾ। ਤਾਂ ਇਹ ਆਪਣੇ ਆਪ ਦੇ ਵਿੱਚ ਪਰਮਿੰਦਰ ਬਹੁਤ ਵੱਡੇ ਸਵਾਲ ਨੇ। ਭੂੰਦੜ ਸਾਹਿਬ ਦੀ ਸਥਿਤੀ ਇਸ ਵਕਤ ਕੀ ਹੈਗੀ ਆ? ਕਿ ਉਹ ਫੈਸਲਾ ਲੈਣ ਦੇ ਸਮਰੱਥ, ਇੰਨੇ ਸਮਰੱਥ ਹੈਗੇ ਨੇ ਕਿ ਜੇਕਰ ਉਹ ਕਿਸੇ ਨੂੰ ਫੜ ਕੇ ਮਤਲਬ ਕੋਈ ਲੀਡਰ ਆਉਣਾ ਚਾਹੁੰਦਾ ਤਾਂ ਉਹਦੀ ਹਮਾਇਤ ਫੜ ਕੇ ਕਰ ਸਕਦੇ ਨੇ ਕਿ ਜੀ ਇਸ ਨੂੰ ਅਸੀਂ ਅਕਾਲੀ ਦਲ ਵਿੱਚ ਸ਼ਾਮਲ ਕਰਨਾ? ਕਿ ਉਹ ਇੰਨੀ ਪੋਜੀਸ਼ਨ ਆਪਦੀ ਕਾਇਮ ਅਕਾਲੀ ਦਲ ਦੇ ਢਾਂਚੇ ਦੇ ਵਿੱਚ ਕਰ ਪਾਏ ਨੇ?
ਮੈਨੂੰ ਯਾਦ ਆ ਕਿ ਜਦੋਂ ਉਹਨਾਂ ਨੇ ਆਪਣਾ ਇੱਕ ਸਿਆਸੀ ਸਲਾਹਕਾਰ, ਆਪਣਾ ਸਿਆਸੀ ਸਕੱਤਰ ਦਰਬਾਰਾ ਸਿੰਘ ਗੁਰੂ ਦੇ ਰੂਪ ਦੇ ਵਿੱਚ ਲਗਾਇਆ ਸੀ, ਤਾਂ ਉਸੇ ਦਿਨ ਹੀ ਪਾਰਟੀ ਦੇ ਬਿਟਵੀਨ ਪਾਰਟੀ ਦੇ ਜਿਹੜੇ ਹੈਗਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ। ਨਹੀਂ ਜੀ, ਦਰਬਾਰਾ ਸਿੰਘ ਗੁਰੂ ਉਹ ਆ ਜਿਨ੍ਹਾਂ ਤੇ ਨਕੋਦਰ ਕਾਂਡ ਵਾਲਾ ਜਿਹੜਾ ਹੈਗਾ ਜੀ ਉਹ ਧੱਬਾ ਲੱਗਿਆ ਹੋਇਆ, ਹਾਂ ਦੋਸ਼ ਲੱਗਿਆ ਜੀ, ਇਹਨਾਂ ਨੂੰ ਨਹੀਂ ਮਿਲਾ ਸਕਦੇ।
ਦੋਸ਼ ਲੱਗੇ ਸੀ।
ਸ਼ਿਕਾਇਤ ਵੀ ਹੋ ਗਈ, ਚਲੋ ਸ਼ਿਕਾਇਤ ਕਿਹਨੇ ਕੀਤੀ ਕਿਹਨੇ ਕਰਵਾਈ ਉਹ ਅਲੱਗ ਵਿਸ਼ਾ ਹੈਗਾ, ਪਰ ਉਸ ਵੇਲੇ ਅਕਾਲੀ ਦਲ ਦਾ ਖੇਮਾ ਜਿਹੜਾ ਹੈਗਾ, ਅਕਾਲੀ ਦਲ ਦੇ ਵਿੱਚ ਬੈਠਾ ਖੇਮਾ, ਉਹ ਭਾਂਬੜ ਬਣ ਉੱਠਿਆ ਵੀ ਇਹ ਤਾਂ ਜੀ ਦਫ਼ਤਰ ਦੇ ਵਿੱਚ ਵੀ ਗੋਟੀਆਂ ਫਿੱਟ ਕਰਨੀ ਸ਼ੁਰੂ ਕਰ ਗਏ।
ਹੂੰ
ਇਹ ਆਫ the record ਗੱਲਾਂ ਸੀ, ਪਰ ਅੱਜ ਕੈਮਰੇ ਸਾਹਮਣੇ ਅਸੀਂ ਕਰ ਰਹੇ ਹਾਂ।
ਹੂੰ
ਬਹੁਤ ਸਾਰੇ ਸਾਡੇ ਲੀਡਰ ਨਾਲ ਗੱਲਬਾਤ ਹੋਈ ਉਸ ਵੇਲੇ ਕਿ ਇਹਨਾਂ ਨੂੰ ਜੀ ਕੀ ਲੋੜ ਆ,
ਹੂੰ
ਇਹ ਇਹਨਾਂ ਨੂੰ ਥੋੜ੍ਹੇ ਸਮੇਂ ਲਈ ਬਣਾਇਆ ਗਿਆ, ਇਹਨਾਂ ਨੂੰ ਇਹਦੀ ਕੀ ਲੋੜ ਆ, ਇਹਨਾਂ ਨੂੰ ਇਹਦੀ ਕੀ ਲੋੜ ਆ। ਇਹ ਔਨ ਰਿਕਾਰਡ ਗੱਲਾਂ ਸੀ ਜਿਹੜੀਆਂ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀਆਂ।
ਹੂੰ ਹੂੰ
ਤਾਂ ਉਸ ਵੇਲੇ ਜਦੋਂ ਉਹਨਾਂ ਦੀ ਪੋਜੀਸ਼ਨ ਕਲੀਅਰ ਨਹੀਂ ਸੀ ਸਿਕੰਦਰ ਸਿੰਘ ਮਲੂਕਾ, ਆਪਣੇ ਸੌਰੀ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ, ਕਿ ਅੱਜ ਉਹਨਾਂ ਦੀ ਪੋਜੀਸ਼ਨ ਪਾਰਟੀ ਦੇ ਵਿੱਚ ਕਲੀਅਰ ਹੈ, ਸਮਰੱਥ ਹੈਗੇ ਨੇ ਫੈਸਲਾ ਲੈਣ ਦੇ ਲਈ, ਜਾਂ ਉਹ ਸਿਰਫ ਇੱਕ ਡਮੀ ਦੇ ਤੌਰ ਤੇ ਜਿਹੜੇ ਕਿ ਬਲਵਿੰਦਰ ਸਿੰਘ ਭੂੰਦੜ ਬਣਾਏ ਗਏ ਨੇ, ਜਿਵੇਂ ਇਲਜ਼ਾਮ ਉਹਨਾਂ ਤੇ ਸੁਧਾਰ ਲਹਿਰ ਨੇ ਲਗਾਏ ਸੀ।
ਜੀ। ਹੂੰ ਹੂੰ
ਜੇਕਰ ਵਾਕਈ ਨੇ ਪਰਪੱਕ ਹੈਗੇ ਨੇ ਬਲਵਿੰਦਰ ਸਿੰਘ ਭੂੰਦੜ ਕਿ ਉਹਨਾਂ ਦੇ ਕੋਈ ਕਹਿਣੀ ਤੇ ਫੈਸਲਾ ਜਾਂ ਫੁੱਲ ਚੜ੍ਹਦੇ ਨੇ, ਕਿ ਬਲਵਿੰਦਰ ਸਿੰਘ ਭੂੰਦੜ ਹੁਣ ਸੁਧਾਰ ਲਹਿਰ ਵੱਲ ਜਿਹੜਾ ਉਹਨਾਂ ਨੇ ਇਸ਼ਾਰਾ ਕਰਤਾ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵਾਈਡ ਫਰੇਮ ਦੇ ਵਿੱਚ ਮੀਟਿੰਗ ਵੇਖਣ ਨੂੰ ਮਿਲ ਸਕਦੀ ਹੈ ਕਿ ਜਿਹੜੀ ਉਹ 7 ਮੈਂਬਰੀ ਕਮੇਟੀ ਬਣਾਈ ਗਈ ਹੈ ਹੁਣ, ਕਿਉਂਕਿ ਅਖਤਿਆਰ ਸਾਰੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਕੋਲ ਆ।
ਬਿਲਕੁਲ।
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਲਈ ਸ਼ੰਕੇ ਬਹੁਤ ਪ੍ਰਗਟ ਹੋਏ ਨੇ, ਉਹਨਾਂ ਦੇ ਅਸਤੀਫਾ ਸਵੀਕਾਰ ਹੋਵੇਗਾ ਕਿ ਨਹੀਂ ਹੋਵੇਗਾ, ਨਾਲ ਜਿਹੜੀ ਦੂਜੀ ਲੀਡਰਸ਼ਿਪ ਉਹਨਾਂ ਦੇ ਅਸਤੀਫੇ ਸਵੀਕਾਰ ਹੋਣਗੇ ਕਿ ਨਹੀਂ ਹੋਣਗੇ। ਪਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਤਾਂ ਕੋਈ ਅਸਤੀਫਾ ਵੀ ਨਹੀਂ ਦਿੱਤਾ, ਉਹਨਾਂ ਦੀ ਕੁਰਸੀ ਤਾਂ ਕਾਇਮ ਆ। ਉਹ ਉਹਨਾਂ ਦੀ ਜਿਹੜੀ ਇੱਕ ਸੁਪਰੀਮ ਪਾਵਰ ਜਿਹੜੀ ਹੁੰਦੀ ਹੈ ਨਾ, ਉਹ ਸੁਪਰੀਮ ਪਾਵਰ ਦੇ ਵਿੱਚ ਕਿੱਥੇ ਬੈਠਦੇ ਨੇ ਬਲਵਿੰਦਰ ਸਿੰਘ ਭੂੰਦੜ? ਇਹ ਬਹੁਤ ਵੱਡਾ ਸਵਾਲ ਜਿਹੜਾ ਹੈਗਾ ਉਹ ਬਰਕਰਾਰ ਹੈ ਪ੍ਰਵਿੰਦਰ ਜੀ ਇਸ ਵਕਤ।
ਅੱਛਾ ਰਮਨ ਜੀ, ਜੇ ਗੱਲ ਕਰੀਏ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਅਸੀਂ ਸਿਕੰਦਰ ਸਿੰਘ ਮਲੂਕਾ ਦਾ ਜਿਹੜਾ ਬਿਆਨ ਆ ਉਹਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਵੱਡਾ ਚਿਹਰਾ ਅਕਾਲੀ ਦਲ ਦਾ ਹੈ ਨਾ ਰਿਹਾ ਹੈ। ਸੋ ਜੇ ਹੁਣ ਆਪਾਂ ਗੱਲ ਕਰੀਏ, ਜੇਕਰ ਇਹਨਾਂ ਦਾ ਗੱਠਜੋੜ ਹੋ ਵੀ ਜਾਂਦਾ ਹੈ, ਇੱਕ ਪਾਸੇ ਜੇ ਬੀਜੇਪੀ ਦੀ ਆਪਾਂ ਗੱਲ ਕਰ ਲਈਏ, ਜਿੰਨੀਆਂ ਵੀ ਪਿੱਛੇ ਚੋਣਾਂ ਨਿਕਲੀਆਂ ਨੇ ਆਪਣੇ ਤੌਰ ਦੇ ਉੱਤੇ ਉਹਨਾਂ ਨੇ ਪੈਰ ਅਜਮਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਫਲ ਨਹੀਂ ਹੋ ਸਕਿਆ ਬੀਜੇਪੀ। ਕਿਤੇ ਨਾ ਕਿਤੇ ਗੱਠਜੋੜ ਦੀਆਂ ਕਿਆਸਰਾਈਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਸਮੇਂ-ਸਮੇਂ ਤੇ ਲੱਗਦੀਆਂ ਰਹੀਆਂ ਨੇ। ਜੇ ਇਹਨਾਂ ਦਾ ਗੱਠਜੋੜ ਹੋ ਵੀ ਜਾਂਦਾ, ਕਿ ਪੰਜਾਬ ਦੀ ਜਨਤਾ ਇਹਨਾਂ ਨੂੰ ਸਵੀਕਾਰ ਕਰੇਗੀ? ਕਿਉਂਕਿ ਅਸੀਂ ਕਿਸਾਨਾਂ ਦੇ ਮੁੱਦੇ ਨੂੰ ਵੀ ਪਿੱਛੇ ਨਹੀਂ ਛੱਡ ਸਕਦੇ।
ਪਰਮਿੰਦਰ, ਹਲੇ ਕਿਸਾਨਾਂ ਵਾਲੇ ਮਾਮਲਾ ਔਰ ਪੰਥਕ ਮਾਮਲਾ ਬਹੁਤ ਵੱਖਰਾ ਵੱਖਰਾ ਡਿਫਰੈਂਟ ਹੈਗਾ ਜਿਹੜਾ ਹੈਗਾ, ਪਰ ਮੈਂ ਜਿਹੜਾ ਕਿਹੜੇ ਫੇਸ ਦੇ ਵਿੱਚ ਗੱਲ ਤੁਹਾਨੂੰ ਲਿਜਾਣ ਦੀ ਮੈਂ ਇੱਕ ਕੋਸ਼ਿਸ਼ ਕਰਦਾ, ਤੁਸੀਂ ਇੱਕ ਕੋਟ ਕਰੋ ਸਟੇਟਮੈਂਟ ਇਸ ਪੂਰੇ ਪ੍ਰੋਗਰਾਮ ਦੇ ਵਿੱਚ। ਦਰਸ਼ਨ ਸਿੰਘ ਧਾਲੀਵਾਲ ਹੋਰਾਂ, ਜਿਹੜੇ ਅਮਰੀਕਾ ਦੇ ਬਹੁਤ ਵੱਡੇ ਬਿਜ਼ਨਸਮੈਨ ਨੇ, ਰੱਖੜਾ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਔਰ ਉਹਨਾਂ ਨੇ ਇਹ ਇਕਬਾਲੀਆ ਬਿਆਨ ਨੇ ਉਹਨਾਂ ਦੇ ਕਿ ਮੈਂ ਮੇਰੀ ਕੋਸ਼ਿਸ਼ ਕੀਤੀ ਸੀ ਅਲਾਇੰਸ ਹੋ ਜੇ, ਪਰ ਸੁਖਬੀਰ ਸਿੰਘ ਬਾਦਲ ਚਾਹੁੰਦੇ ਸੀ ਕਿ ਉਹ ਇਕੱਲੇ ਮੀਟਿੰਗ ਕਰਨ, ਇਕੱਲੇ ਮੀਟਿੰਗ ਦੀ ਉਹਨਾਂ ਨੂੰ ਜਿਹੜੀ ਹੈਗੀ ਯੈਸ ਨਹੀਂ ਹੋਈ ਸੀ।
ਜੀ। ਹੂੰ
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਵਿਸ਼ਵਾਸ ਨਹੀਂ, ਅੰਦਰ ਕੁਛ ਕਹਿ ਕੇ ਆਉਂਦੇ ਨੇ, ਬਾਹਰ ਕੁਛ ਕਹਿ ਦਿੰਦੇ ਨੇ ਆ ਕੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਹਾਲਾਤਾਂ ਦੇ ਵਿੱਚ ਮੀਟਿੰਗ ਪੋਸੀਬਲ ਨਹੀਂ ਸੀ, ਜਿਹੜੇ ਇਸ ਤਰੀਕੇ ਦੇ ਉਹਨਾਂ ਤੇ ਬਹੁਤ ਵੱਡੇ ਉਹਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ ਸੀ ਦਰਸ਼ਨ ਸਿੰਘ ਧਾਲੀਵਾਲ ਹੋਰਾਂ ਵੱਲੋਂ, ਜਦੋਂ ਉਹ ਪੂਰੀ ਭੂਮਿਕਾ ਨਿਭਾ ਰਹੇ ਸੀ, ਤਾਂ ਇਸ ਵਕਤ ਬੀਜੇਪੀ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਦੀ ਪੋਜੀਸ਼ਨ ਬਿਲਕੁਲ ਕਲੀਅਰ ਹੈਗੀ ਆ ਕਿ ਸੁਖਬੀਰ ਸਿੰਘ ਬਾਦਲ ਇਸ ਵਕਤ ਆਪਣੀ ਖੁਦ ਦੀ ਪੋਜੀਸ਼ਨ ਨੂੰ ਕਲੀਅਰ ਕਰਨ ਦੇ ਲਈ, ਖੁਦ ਦੀ ਪੋਜੀਸ਼ਨ ਨੂੰ ਸਟੈਂਡ ਕਰਨ ਦੇ ਲਈ ਜਿਹੜੇ ਕਿ ਜਦੋਜਹਿਦ ਕਰ ਰਹੇ ਨੇ। ਦੋ ਰਾਇਵਾਂ ਨੇ ਇਸ ਵਕਤ ਸਿੱਖ ਸਾਈਕੀ ਦੇ ਵਿੱਚ ਵੀ ਹੈਗੇ। ਇੱਕ ਤਾਂ ਉਹ ਜਦੋਂ ਉਹਨਾਂ ਨੇ ਮਾਫੀ ਮੰਗ ਲਈ, ਇੱਕ ਤਾਂ ਕਹਿ ਰਹੇ ਨੇ ਕਿ ਆਪਣੇ ਗੁਨਾਹ ਕਬੂਲੇ ਗਏ ਨੇ। ਇੱਕ ਸਾਈਕੀ ਉਹ ਹੈਗੇ ਜਿਹੜੇ ਕਹਿ ਰਹੇ ਨੇ ਗੁਨਾਹ ਕਬੂਲੇ ਗਏ, ਪਰ ਅੱਜ ਇਹ ਪਤਾ ਲੱਗ ਗਿਆ ਕਿ ਸਿੱਖ ਕੌਮ ਦਾ ਸਭ ਤੋਂ ਵੱਡਾ ਘਾਣ ਕਰਨ ਵਾਲੇ ਕੌਣ ਨੇ। ਇਹ ਇਸ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਦੀ ਮੈਂ ਮਤਲਬ ਓਪੀਨੀਅਨ ਸਾਂਝਾ ਕਰਨਾ, ਸਾਡਾ ਆਪਣਾ ਓਪੀਨੀਅਨ ਨਹੀਂ ਹੈਗਾ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਹੋ, ਕੋਈ ਵੀ ਸੋਸ਼ਲ ਮੀਡੀਆ ਦਾ ਪਲੇਟਫਾਰਮ ਖੋਲ੍ਹਦੇ ਹੋ, ਤੁਹਾਨੂੰ ਬੜੇ ਲਿੰਕ, ਬੜੀ ਵੀਡੀਓਜ਼ ਮਿਲਦੀਆਂ ਨੇ। ਚਾਹੇ ਕੱਲ੍ਹ ਦਾ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਅੱਗੇ ਐਸਜੀਪੀਸੀ ਕਹਿ ਰਹੀ ਹੈ ਕਿ ਜੀ ਇਹਨਾਂ ਨੂੰ ਪੰਥ ਤੋਂ ਛੇਕੋ, ਬੀਬੀ ਕਰਨਜੋਤ ਕੌਰ ਦੀ ਨਾਲ ਦੀ ਨਾਲ ਸਟੇਟਮੈਂਟ ਆਉਂਦੀ ਹੈ ਵੀ ਉੱਥੇ ਇਹ ਮਸਲੇ ਨਹੀਂ ਵਿਚਾਰੇ ਜਾਂਦੇ, ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਸਟੇਟਮੈਂਟ ਇਹ ਦਿੱਤੀ ਜੀ ਕਿ ਇਹਨਾਂ ਨੂੰ ਕਰਦੇ ਹੋ ਤਾਂ ਫਿਰ ਬਰਗਾੜੀ ਵਾਲਿਆਂ ਨੂੰ ਤੇ ਵੀ ਭਾਈ ਤੁਹਾਨੂੰ ਦੱਸਣਾ ਪੈਣਾ ਹੈਗਾ, ਇਹ ਬੀਬੀ ਕਰਨਜੋਤ ਕੌਰ ਕਹਿੰਦੀ ਹੈਗੀ ਆ। ਇਸੇ ਕਰਕੇ ਜਿਹੜੇ ਹੈਗੇ ਜਦੋਂ ਤੱਕ ਤੁਹਾਡੀ ਇਸ ਵੇਲੇ ਦੀ ਪੋਜੀਸ਼ਨ ਨਹੀਂ ਕਲੀਅਰ ਹੈਗੀ ਵੀ ਤੁਹਾਨੂੰ ਤੁਹਾਡੀ ਭਰੋਸੇਯੋਗਤਾ ਉਹ ਉਸੇ ਰੂਪ ਦੇ ਵਿੱਚ ਸਵੀਕਾਰ ਹੋਵੇਗੀ ਕਿ ਨਹੀਂ ਹੋਵੇਗੀ, ਤੁਸੀਂ ਮੁੜ ਅਕਾਲੀ ਦਲ ਦੇ ਪ੍ਰਧਾਨ ਕਿਵੇਂ ਬਣੋਗੇ, ਤੁਹਾਡਾ ਜੇਕਰ ਅਸਤੀਫਾ ਪ੍ਰਵਾਨ ਹੋ ਜਾਂਦਾ ਤਾਂ ਕਿਹੜੇ ਰੂਪ ਦੇ ਵਿੱਚ ਤੁਹਾਡੀ ਅਕਾਲੀ ਦਲ ਦੇ ਵਿੱਚ ਬਤੌਰ ਪ੍ਰਧਾਨਗੀ ਵਾਪਸੀ ਹੋਵੇਗੀ, ਜਦੋਂ ਨਵੇਂ ਜਿਹੜੇ ਹੈਗੇ ਨੇ ਡੈਲੀਗੇਟ ਬਣਨਗੇ, ਨਵੀਂ ਕਮੇਟੀ ਬਣੂਗੀ, ਉਹਦੇ ਵਿੱਚ ਤੁਹਾਡੀ ਪੋਜੀਸ਼ਨ, ਤੁਹਾਡਾ ਸਟੈਂਡ, ਤੁਹਾਡੀ ਮਤਲਬ ਕਿ ਐਜ ਲੀਡਰ ਦੇ ਤੌਰ ਤੇ ਤੁਹਾਡੀ ਭੂਮਿਕਾ ਕੀ ਹੋਵੇਗੀ, ਇਹ ਬਹੁਤ ਵੱਡੇ ਸਵਾਲ ਹੁੰਦੇ ਨੇ ਪਰਵਿੰਦਰ। ਮਤਲਬ ਕਿ ਸਿਆਸਤ ਦੇ ਵਿੱਚ ਇੱਕ ਪੈਰ ਤੁਸੀਂ ਪਿੱਛੇ ਤੁਹਾਨੂੰ ਧੱਕ ਦਿੱਤਾ ਗਿਆ ਤਾਂ ਤੁਸੀਂ ਬਹੁਤ ਪਿੱਛੇ ਚਲੇ ਜਾਂਦੇ ਹੋ। ਤੁਹਾਨੂੰ ਆਪਣੀ ਪੋਜੀਸ਼ਨ, ਆਪਣਾ ਸਟੈਂਡ ਬਿਲਕੁਲ ਜਨਤਾ ਦੇ ਸਾਹਮਣੇ, ਆਪਣੀ ਲੀਡਰਸ਼ਿਪ ਦੇ ਸਾਹਮਣੇ ਬਣਾ ਕੇ ਰੱਖਣਾ ਬੜਾ ਜ਼ਰੂਰੀ ਹੁੰਦਾ। ਮੈਂ ਬਹੁਤ ਸਾਰੀਆਂ ਉਦਾਹਰਨਾਂ ਦੇ ਸਕਦਾ, ਜਿਹੜੇ ਲੀਡਰ ਇੱਕ ਵਾਰੀ ਸਿਆਸੀ ਫਰੇਮ ਦੇ ਵਿੱਚੋਂ ਦੂਰ ਹੋਏ ਤਾਂ ਉਹ ਹਮੇਸ਼ਾ ਲਈ ਦੂਰ ਹੋ ਗਏ। ਬਹੁਤ ਸਾਰੇ ਅੱਜ ਸਾਨੂੰ ਲੀਡਰ ਜਿਹੜੇ ਹੈਗੇ ਨੇ, ਉਹ ਇੱਕ ਸਮੇਂ ਬਹੁਤ ਤਾਕੜ ਲੀਡਰ ਹੁੰਦੇ ਸੀ, ਉਹ ਸਾਨੂੰ ਮਿਲੇ ਹੀ ਨਹੀਂ ਇਸ ਤੋਂ ਬਾਅਦ। ਇੱਕ ਸਮੇਂ ਜਿਹੜੇ ਤਮਾਮ ਕਾਂਗਰਸੀ ਲੀਡਰ ਵੀ ਸੀ, ਜਿਨ੍ਹਾਂ ਦੇ ਵਿੱਚ ਤੁਸੀਂ ਕਰ ਲਓ ਦੁੱਲੋ ਸਾਹਿਬ ਦਾ ਜ਼ਿਕਰ ਕਰ ਲਓ, ਉਹ ਕਿੱਥੇ ਨਜ਼ਰ ਆਉਂਦੇ ਨੇ ਅੱਜ? ਹਰਚਰਨ ਸਿੰਘ ਬਰਾੜ ਦਾ ਪਰਿਵਾਰ ਕਿੱਥੇ ਪੂਰੀ ਉਹਦੇ ਵਿੱਚ ਨਜ਼ਰ ਆਉਂਦਾ ਹੈ ਅੱਜ? ਕੈਰੋਂ ਪਰਿਵਾਰ ਕਿੱਥੇ ਨਜ਼ਰ ਆਉਂਦਾ? ਲਕਸ਼ਮਣ ਸਿੰਘ ਗਿੱਲ ਦਾ ਪਰਿਵਾਰ ਕਿੱਥੇ ਨਜ਼ਰ ਆਉਂਦਾ?
ਵੱਡੇ ਅਹੁਦਿਆਂ ਤੇ
ਵੱਡੇ ਅਹੁਦਿਆਂ ਤੇ ਰਹੇ ਸੀ ਨਾ ਬੀਬੀ ਜੀ ਰਜਿੰਦਰ ਕੌਰ ਭੱਠਲ, ਇੱਕ ਵਾਰੀ ਅਜਿਹੇ ਸਿਆਸੀ ਫਰੇਮ ਚੋਂ ਫਿਸਲੇ ਕਿ ਉਹਨਾਂ ਨੂੰ ਆਪਣੇ ਸਿਆਸੀ ਫਰੇਮ ਦੇ ਆਉਣ ਲਈ ਹਾਲੇ ਤੱਕ ਜਦੋਜਹਿਦ ਕਰਨੀ ਪੈ ਰਹੀ ਆ।
ਕੈਪਟਨ ਅਮਰਿੰਦਰ ਸਿੰਘ ਵੀ ਉਸੇ ਰਾਹ ਤੇ ਚੱਲ ਰਹੇ।
ਬਰਨਾਲਾ ਪਰਿਵਾਰ ਹੋ ਗਿਆ, ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੋ ਗਿਆ, ਬਹੁਤ ਸਾਰੇ ਪਰਵਿੰਦਰ ਵੱਡੇ ਪਰਿਵਾਰ ਨੇ।
ਜੇ ਅੱਜ ਕੋਈ ਰਾੜਾ ਸਾਹਿਬ ਵਾਲਿਆਂ ਦੀ ਗੱਲ ਕਰਨ ਵੀ ਰਾੜਾ ਸਾਹਿਬ ਕੋਈ ਅੱਜ ਕੋਈ ਯਾਦ ਹੀ ਨਹੀਂ ਹੋਊਗੇ ਕਿ ਉਹ ਪੈਪਸੂ ਦੇ ਪੰਜਾਬ ਦੇ ਮੁੱਖ ਮੰਤਰੀ ਸੀ ਗਿਆਨ ਸਿੰਘ ਰਾੜਾ ਹੋਰੀ, ਉਹਨਾਂ ਦੇ ਪਰਿਵਾਰ ਦੇ ਅੱਜ ਕਿਸੇ ਨੂੰ ਯਾਦ ਹੀ ਨਹੀਂ ਹੋਵੇਗਾ, ਟਿਪਸ ਤੇ ਯਾਦ ਨਹੀਂ ਹੋਵੇਗਾ ਕਿ ਉਹ ਵੀ ਸਾਡੇ ਇੱਕ ਲੀਡਰ ਰਹੇ ਸੀ।
ਬਿਲਕੁਲ।
ਤਾਂ ਇਸੇ ਕਰਕੇ ਜਿਹੜੇ ਹੈਗੇ ਨਾ, ਜਦੋਂ ਤੁਸੀਂ ਫਿਸਲਦੇ ਹੋ ਇੱਕ ਚੀਜ਼ ਤੋਂ ਤਾਂ ਤੁਹਾਨੂੰ ਉਹ ਕਨਸੈਪਟ ਬਹੁਤ ਦੂਰ ਲੈ ਕੇ ਜਾਂਦਾ ਹੈ। ਔਰ ਇਸ ਵੇਲੇ ਅਕਾਲੀ ਦਲ ਦੀ ਪੋਜੀਸ਼ਨ ਜਿਹੜੀ ਹੈਗੀ ਆ, ਉਹ ਆਪਣੇ ਆਪ ਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਉਸ ਨੂੰ ਬੜਾ ਜਿਹੜਾ ਐਕਸੈਪਟ ਕਰਵਾਉਣ ਦੇ ਲਈ ਬੜਾ ਜਦੋਜਹਿਦ ਕਰਨੀ ਪੈ ਰਹੀ ਆ। ਇਸੇ ਕਰਕੇ ਜਿਹੜੀਆਂ ਅੱਜ ਦੀਆਂ ਦੋ ਸਟੇਟਮੈਂਟ ਆਈਆਂ, ਉਹ ਪੰਜਾਬ ਦੀ ਸਿਆਸਤ ਨੂੰ ਜਾਣ ਦਾ ਆਧਾਰ ਬਣ ਗਈਆਂ। ਇਹ ਵੀ ਨਹੀਂ ਕਿ ਉਹਨਾਂ ਸਟੇਟਮੈਂਟਾਂ ਨੂੰ ਤੁਸੀਂ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਮਾਈਨਸ ਕਰ ਦੋ, ਉਹ ਪੰਜਾਬ ਦੀ ਪੋਲਿਟਿਕਸ ਦਾ ਆਧਾਰ ਵੀ ਬਣ ਸਕਦੀਆਂ ਨੇ। ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਪੰਜਾਬ ਦੀ ਅਕਾਲੀ ਪੰਥਕ ਸਿਆਸਤ ਦਾ ਮਾਹੌਲ ਵੀ ਬਦਲੇਗਾ। ਇਹ ਦੇਖਣਾ ਹੋਵੇਗਾ ਕਿ ਬਾਗੀ ਲਹਿਰ ਦੇ ਜਿਹੜੇ ਆਗੂ ਸੀ, ਜਿਨ੍ਹਾਂ ਨੇ ਸਮਾਪਤ ਕਰਤੀ, ਉਹ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਸਟੇਟਮੈਂਟ ਦਾ welcome ਕਰਦੇ ਨੇ ਜਾਂ ਉਹਨਾਂ ਵੱਲੋਂ ਉਹ ਉਸ ਦੇ ਪ੍ਰਤੀਕਰਮ ਦੇ ਵਿੱਚੋਂ ਕੀ ਸਟੇਟਮੈਂਟ ਆਉਂਦੀ ਆ।
ਬਿਲਕੁਲ।
ਔਰ ਜਿਹੜੀ ਇਹ ਗੱਲ ਕਹੀ ਹੈ ਮਲੂਕਾ ਸਾਹਿਬ ਵੱਲੋਂ ਕਿ ਬੀਜੇਪੀ ਨੂੰ ਨਾਲ ਲੈ ਕੇ ਚੱਲਣਾ ਪਵੇਗਾ, ਬੀਜੇਪੀ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖੂਗੀ ਇਸ ਸਟੇਟਮੈਂਟ ਨੂੰ? ਔਰ ਖਾਸ ਤੌਰ ਤੇ ਉਹ ਧੜਾ ਜਿਹੜਾ ਅਕਾਲੀ ਦਲ ਦੇ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ ਆ, ਬੀਜੇਪੀ ਦੇ ਇਸ ਇਸ਼ਾਰੇ ਦਾ ਜਿਹੜਾ ਹੈਗਾ ਕਹੀ ਗਈ ਹੈ ਕਿ ਸਾਨੂੰ ਨਾਲ ਰਲਾਉਣਾ ਚਾਹੀਦਾ ਹੈਗਾ, ਉਹਦਾ welcome ਕਰੇਗੀ ਕਿ ਨਹੀਂ ਕਰੇਗੀ? ਉਹ ਧੜਾ ਇਸ ਸਟੇਟਮੈਂਟ ਨੂੰ ਕਿਵੇਂ ਵੇਖੇਗਾ? ਤੇ ਬਹੁਤ ਸਾਰੇ ਵੱਡੇ ਪਰਮਿੰਦਰ ਸਵਾਲ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਦੇ ਸਾਹਮਣੇ ਹੈਗੇ ਨੇ, ਔਰ ਅੱਜ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਿਹੜੇ ਹੈਗੇ ਨੇ ਇਹ ਸਵਾਲ ਜਿਹੜੇ ਹੈਗੇ ਲਗਾਤਾਰ ਜਵਾਬ ਮੰਗ ਰਹੇ ਨੇ।
ਬਿਲਕੁਲ ਰਮਨ, ਇਹ ਜਿਹੜੇ ਸਵਾਲ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਣਗੇ। ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਬੀਜੇਪੀ ਦੇ ਨਾਲ ਰਲੇਵਾਂ ਹੁੰਦਾ ਹੈ ਜਾਂ ਨਹੀਂ ਹੁੰਦਾ, ਜੇ ਹੁੰਦਾ ਤਾਂ ਉਹਦੇ ਪ੍ਰਤੀਕਰਮ ਕੀ ਨਿਕਲਣਗੇ, ਸਮੀਕਰਨ ਕੀ ਬਣਨਗੇ, ਇਹ ਫਿਲਹਾਲ ਸਮਾਂ ਤੈਅ ਕਰੇਗਾ। ਸੋ ਫਿਲਹਾਲ ਚਰਚਾ ਨੂੰ ਇੱਥੇ ਵਿਰਾਮ ਦਿੰਨੇ ਆ ਤੇ ਖਬਰਾਂ ਦਾ ਦੌਰ ਲਗਾਤਾਰ the unmute ਦੇ ਉੱਤੇ ਜਾਰੀ ਹੈ। ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਸ਼ੁਕਰੀਆ।